ਸਰ, ਇਹ ਨਾਈਟ੍ਰਿਕ ਆਕਸਾਈਡ ਹੈ, ਸਰੀਰ ਦੇ ਕਿਸ ਅੰਗ ਦੇ ਵਿੱਚ ਹੁੰਦਾ ਹੈ, ਕੰਮ ਕਿਵੇਂ ਕਰਦਾ ਹੈ?
ਨਾਈਟ੍ਰਿਕ ਆਕਸਾਈਡ ਇੱਕ ਅਜਿਹੀ ਗੈਸ ਹੈ ਜਿਹੜੀਆਂ ਸਾਡੀਆਂ ਖੂਨ ਦੀਆਂ ਨਾੜਾਂ ਦੇ ਅੰਦਰ ਦੀਆਂ ਦੀਵਾਰਾਂ ਦੇ ਅੰਦਰ ਬਣਦੀ ਹੈ, ਤੇ ਜਦੋਂ ਇਹ ਬਣਦੀ ਹੈ ਤੇ ਉਸ ਤੋਂ ਬਾਅਦ ਬਣਨ ਤੋਂ ਬਾਅਦ ਇਹ ਖੂਨ ਦੀਆਂ ਨਾੜਾਂ ਨੂੰ ਚੌੜਾ ਕਰ ਦਿੰਦੀ ਹੈ, ਖੋਲ੍ਹ ਦਿੰਦੀ ਹੈ। ਬਲੱਡ ਪ੍ਰੈਸ਼ਰ ਜਿਨ੍ਹਾਂ ਲੋਕਾਂ ਨੂੰ ਹੁੰਦਾ, ਉਹ ਬੀਪੀ ਵੱਧਦਾ ਕਿਉਂ ਹੈ? ਕਿਉਂਕਿ ਉਹ ਅੰਦਰ ਜਿਹੜੀ ਆ ਉਹਦੇ ਅੰਦਰ ਗੰਦਗੀ ਫਸ ਗਈ, ਹਾਰਟ ਨੂੰ ਜ਼ੋਰ ਲਾ ਕੇ ਉਹ ਕਿਡਨੀ ਤੱਕ ਬਲੱਡ ਪਹੁੰਚਾਉਣਾ ਪੈ ਰਿਹਾ, ਉਦੋਂ ਬਣਦਾ ਬਲੱਡ ਪ੍ਰੈਸ਼ਰ। ਸਰੀਰ ਦਾ ਸਿਰਫ ਇੱਕ ਰੋਗ ਛੱਡ ਕੇ ਉਹ ਕਿਹੜਾ ਰੋਗ ਹੈ ਜਿਹਨੂੰ ਨਾਈਟ੍ਰਿਕ ਆਕਸਾਈਡ ਠੀਕ ਨਹੀਂ ਕਰ ਸਕਦਾ? ਹਰ ਇੱਕ ਰੋਗ ਨੂੰ ਨਾਈਟ੍ਰਿਕ ਆਕਸਾਈਡ ਠੀਕ ਕਰ ਸਕਦਾ, ਸਿਰਫ ਕਿਡਨੀ ਦੀਆਂ ਬਿਮਾਰੀਆਂ ਨੂੰ ਛੱਡ ਕੇ। ਲਿਵਰ ਸਰੋਸਿਸ ਤੱਕ ਦੇ ਜਿਹੜੇ ਰੋਗ ਨੇ ਉਹ ਨਾਈਟ੍ਰਿਕ ਆਕਸਾਈਡ ਦੇਣ ਦੇ ਨਾਲ ਆਪਾਂ ਠੀਕ ਕਰ ਸਕਦੇ ਹਾਂ। ਤੋ ਨਾਈਟ੍ਰਿਕ ਆਕਸਾਈਡ ਨੇ ਬਲੱਡ ਫਲੋ ਵਧਾ ਦੇਣਾ ਪੂਰੀ ਬਾਡੀ ਦੇ ਵਿੱਚ। ਬਲੱਡ ਫਲੋ ਵਧਦਾ ਤੇ ਸਾਰਾ ਜਿਹੜਾ ਸਿਸਟਮ ਹੈ ਉਹ ਬਾਡੀ ਦਾ ਠੀਕ ਹੋਣ ਲੱਗਦਾ ਹੈ।
ਉਹ ਕਿਹੜੇ ਸਰੋਤ ਨੇ ਜਿਨ੍ਹਾਂ ਦੇ ਵਿੱਚ ਨਾਈਟ੍ਰਿਕ ਆਕਸਾਈਡ ਭਰਪੂਰ ਮਾਤਰਾ ਵਿੱਚ ਪਾਈ ਜਾਂਦੀ ਹੈ?
ਚੁਕੰਦਰ ਇੱਕ ਸਭ ਤੋਂ ਵੱਡਾ ਸਰੋਤ ਮੰਨਿਆ ਜਾਂਦਾ ਹੈ ਨਾਈਟ੍ਰਿਕ ਆਕਸਾਈਡ ਦਾ। ਚੁਕੰਦਰ ਤੇ ਚੁਕੰਦਰ ਦੇ ਪੱਤੇ ਬਹੁਤ ਵਧੀਆ ਹੁੰਦੇ, ਇਹਦੇ ਚ ਪੋਟਾਸ਼ੀਅਮ ਵੀ ਹੁੰਦਾ ਭਰਪੂਰ। ਦੁਨੀਆ ਦੇ ਵਿੱਚ ਸਭ ਤੋਂ ਵੱਧ ਪੋਟਾਸ਼ੀਅਮ ਵਾਲੀ ਜੇ ਕੋਈ ਚੀਜ਼ ਹੈ ਕੋਈ, ਤਾਂ ਉਹ ਚੁਕੰਦਰ ਦੇ ਪੱਤੇ ਨੇ। ਡਾਰਕ ਚਾਕਲੇਟ ਜਿਹੜਾ ਹੈਗਾ ਇਹਦੇ ਵਿੱਚ ਫਲੇਵੋਨਾਈਡਸ ਹੁੰਦੇ ਹੈਗੇ ਨੇ, ਇਹਦੇ ਵਿੱਚ ਵੀ ਨਾਈਟ੍ਰਿਕ ਆਕਸਾਈਡ ਜਿਹੜਾ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ।
ਸੋ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਨਾਈਟ੍ਰਿਕ ਆਕਸਾਈਡ ਨਹੀਂ ਦਿੱਤੀ ਜਾ ਸਕਦੀ?
ਦਿਲ ਦੇ ਮਰੀਜ਼ਾਂ ਨੂੰ ਜਿਹੜਾ ਉਹ ਥੋੜਾ ਜਿਹਾ ਡਾਕਟਰੀ ਸਲਾਹ ਦੇ ਨਾਲ ਲੈਣਾ ਚਾਹੀਦਾ। ਜਿੰਨੇ ਵੀ ਜਿਹੜੇ ਕਿਡਨੀ ਦੇ ਤੇ ਲੋ ਬੀਪੀ ਵਾਲੇ ਹੋਣ, ਉਹ ਵੀ ਬਿਲਕੁਲ ਜਿਹੜੇ ਆ ਉਹ ਆਪਣੇ ਆਪ ਇਸ ਚੀਜ਼ ਨੂੰ ਨਾ ਲੈਣ, ਡਾਕਟਰ ਦੀ ਸਲਾਹ ਦੇ ਨਾਲ ਹੀ ਲੈਣ ਹੈ। ਜਿਨ੍ਹਾਂ ਲੋਕਾਂ ਨੂੰ ਲੋ ਬਲੱਡ ਪ੍ਰੈਸ਼ਰ ਹੈ, ਉਹਨਾਂ ਨੂੰ, ਜਿਨ੍ਹਾਂ ਨੂੰ ਕ੍ਰੋਨਿਕ ਕਿਡਨੀ ਡਿਜ਼ੀਜ਼ ਨੇ, ਉਹਨਾਂ ਨੂੰ, ਇਹਨਾਂ ਦੋਨਾਂ ਨੂੰ ਤਾਂ ਬਿਲਕੁਲ ਜਿਹੜਾ ਉਹ ਨਹੀਂ ਲੈਣਾ ਚਾਹੀਦਾ।
ਹੈਲਥ ਟਿਪਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਤੁਹਾਡੇ ਨਾਲ ਲਖਵਿੰਦਰ ਸਿੰਘ ਮਾਨ। ਸੋ ਜੇਕਰ ਮੈਂ ਤੁਹਾਨੂੰ ਕਹਾਂ ਕਿ ਇੱਕ ਖੁਰਾਕੀ ਤੱਤ ਲੈਣ ਦੇ ਨਾਲ ਸਰੀਰ ਦੇ ਵਿੱਚ ਇੱਕ ਨਹੀਂ ਸਗੋਂ ਪੰਜਾਹ ਰੋਗਾਂ ਤੋਂ ਮੁਕਤੀ ਪਾਈ ਜਾ ਸਕਦੀ ਹੈ ਜਾਂ ਫਿਰ ਪੰਜਾਹ ਰੋਗਾਂ ਨੂੰ ਕੰਟਰੋਲ ਕੀਤਾ ਜਾ ਸਕਦਾ, ਤਾਂ ਤੁਸੀਂ ਕਹੋਗੇ ਕਿ ਤੁਸੀਂ ਝੂਠ ਬੋਲ ਰਹੇ ਹੋ, ਲੇਕਿਨ ਇਹ ਬਿਲਕੁਲ ਸੱਚ ਹੈ, ਕਿਉਂਕਿ ਇਹ ਖੁਰਾਕੀ ਤੱਤ ਲੈਣ ਦੇ ਨਾਲ ਜਿੱਥੇ brain stroke, heart attack, asthma, sugar, ਗਠੀਆ ਰੋਗ, ਫੇਫੜੇ ਦੇ ਰੋਗ, ਮਾਈਗ੍ਰੇਨ, ਨਾ ਜਾਣੇ ਕਿੰਨੇ ਰੋਗਾਂ ਤੋਂ ਮੁਕਤੀ ਪਾਈ ਜਾ ਸਕਦੀ ਹੈ, ਜਾਂ ਫਿਰ ਇਹ ਜਿਹੜੇ ਮਰੀਜ਼ ਨੇ ਇਹਨਾਂ ਰੋਗਾਂ ਦੇ, ਉਹ ਇਸ ਅਲਾਮਤ ਨੂੰ ਕੰਟਰੋਲ ਕਰ ਸਕਦੇ ਨੇ। ਸੋ ਗੱਲ ਕਰਾਂਗੇ ਉਸ ਖੁਰਾਕੀ ਤੱਤ ਦੀ, ਯਾਨੀ ਕਿ ਨਾਈਟ੍ਰਿਕ ਆਕਸਾਈਡ ਦੀ। ਇਹ ਨਾਈਟ੍ਰਿਕ ਆਕਸਾਈਡ ਹੈ ਕੀ, ਸਰੀਰ ਦੇ ਵਿੱਚ ਕਿੱਥੇ ਹੁੰਦਾ ਹੈ ਤੇ ਨਾਈਟ੍ਰਿਕ ਆਕਸਾਈਡ ਦੇ ਕੰਮ ਕੀ ਨੇ, ਕਿਵੇਂ ਕੰਮ ਕਰਦਾ ਹੈ, ਇਹਨਾਂ ਸਾਰੀਆਂ ਗੱਲਾਂ ਦੇ ਉੱਪਰ ਗੱਲਬਾਤ ਕਰਨੀ ਅੱਜ ਮੇਰੇ ਨਾਲ ਨੇ ਹੈਲਥ ਕੋਚ ਕੁਲਵੰਤ ਸਿੰਘ ਜੀ। ਪਹਿਲਾਂ ਉਹਨਾਂ ਦਾ ਪ੍ਰੋਗਰਾਮ 'ਚ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਸਾਰੇ ਦਰਸ਼ਕਾਂ ਨੂੰ ਵੀ, ਤੇ ਧੰਨਵਾਦ ਬੁਲਾਉਣ ਲਈ।
ਸਰ, ਇੱਕ ਸਿੱਧੀ ਭਾਸ਼ਾ ਦੇ ਵਿੱਚ ਕਹੀਏ, ਡਾਕਟਰਾਂ ਦੀ ਭਾਸ਼ਾ ਦੇ ਵਿੱਚ ਕਹੀਏ ਜਾਂ ਆਯੁਰਵੇਦ ਦੀ ਭਾਸ਼ਾ ਦੇ ਵਿੱਚ ਕਹਿ ਦਈਏ ਰਾਮਬਾਣ, ਜਾਂ ਫਿਰ ਕਹੀਏ ਵੀ ਉਹ ਬੂਟੀ ਜਿਹਨੂੰ ਸੰਜੀਵਨੀ ਕਹਿ ਸਕਦੇ ਹਾਂ ਅਸੀਂ, ਉਸ ਖੁਰਾਕ ਦੀ ਗੱਲ ਕਰਾਂਗੇ ਨਾਈਟ੍ਰਿਕ ਆਕਸਾਈਡ ਦੀ। ਅਸਲ ਦੇ ਵਿੱਚ ਸਰ, ਇਹ ਨਾਈਟ੍ਰਿਕ ਆਕਸਾਈਡ ਹੈ ਕੀ, ਸਰੀਰ ਦੇ ਕਿਸ ਅੰਗ ਦੇ ਵਿੱਚ ਹੁੰਦਾ ਹੈ, ਕੰਮ ਕਿਵੇਂ ਕਰਦਾ ਹੈ, ਨਾਈਟ੍ਰਿਕ ਆਕਸਾਈਡ ਹੈ ਕੀ?
ਲਖਵਿੰਦਰ ਜੀ, ਤੁਸੀਂ ਪੰਜਾਹ ਦੇ ਕਰੀਬ ਰੋਗਾਂ ਦੀ ਗੱਲ ਕੀਤੀ ਹੈ ਤੇ ਮੈਂ ਕਹਾਂਗਾ ਕਿ ਸਰੀਰ ਦਾ ਸਿਰਫ ਇੱਕ ਰੋਗ ਛੱਡ ਕੇ ਉਹ ਕਿਹੜਾ ਰੋਗ ਹੈ ਜਿਹਨੂੰ ਨਾਈਟ੍ਰਿਕ ਆਕਸਾਈਡ ਠੀਕ ਨਹੀਂ ਕਰ ਸਕਦਾ? ਹਰ ਇੱਕ ਰੋਗ ਨੂੰ ਨਾਈਟ੍ਰਿਕ ਆਕਸਾਈਡ ਠੀਕ ਕਰ ਸਕਦਾ, ਸਿਰਫ ਕਿਡਨੀ ਦੀਆਂ ਬਿਮਾਰੀਆਂ ਨੂੰ ਛੱਡ ਕੇ। ਉਹ ਵੀ ਕਿਡਨੀ ਦੇ ਵਿੱਚ ਜੇਕਰ ਫਿਲਟਰ ਖਰਾਬ ਹੋ ਗਏ ਨੇ, ਜੀ ਐਫ ਆਰ ਜਿਹਨੂੰ ਆਪਾਂ ਕਹਿੰਦੇ ਹਾਂ, ਜੇ ਉਹ ਘਟ ਗਿਆ ਹੈਗਾ, ਜਾਂ ਕਿਡਨੀ ਦੇ ਅੰਦਰ ਕੁਝ ਹੋਰ ਪ੍ਰੋਬਲਮਾਂ ਆ ਗਈਆਂ ਨੇ ਵੱਡੀਆਂ, ਤਾਂ ਤੁਹਾਨੂੰ ਉਹਦੇ 'ਚ ਕਿਡਨੀ ਤੁਹਾਨੂੰ ਜਿਹੜਾ ਨਾਈਟ੍ਰਿਕ ਆਕਸਾਈਡ ਨਹੀਂ ਦਿੱਤਾ ਜਾ ਸਕਦਾ। ਅਦਰਵਾਈਜ਼ ਛੋਟੀ ਮੋਟੀ ਕਿਡਨੀ ਡਿਜ਼ੀਜ਼ ਦੇ ਵਿੱਚ ਵੀ ਨਾਈਟ੍ਰਿਕ ਆਕਸਾਈਡ ਦਿੱਤਾ ਜਾ ਸਕਦਾ। ਨਾਈਟ੍ਰਿਕ ਆਕਸਾਈਡ ਹੈ ਕੀ? ਨਾਈਟ੍ਰਿਕ ਆਕਸਾਈਡ ਇੱਕ ਅਜਿਹੀ ਗੈਸ ਹੈ ਜਿਹੜੀਆਂ ਸਾਡੀਆਂ ਖੂਨ ਦੀਆਂ ਨਾੜਾਂ ਦੇ ਅੰਦਰ ਦੀਆਂ ਦੀਵਾਰਾਂ ਦੇ ਅੰਦਰ ਬਣਦੀ ਹੈ, ਤੇ ਜਦੋਂ ਇਹ ਬਣਦੀ ਹੈ ਤੇ ਉਸ ਤੋਂ ਬਾਅਦ ਬਣਨ ਤੋਂ ਬਾਅਦ ਇਹ ਖੂਨ ਦੀਆਂ ਨਾੜਾਂ ਨੂੰ ਚੌੜਾ ਕਰ ਦਿੰਦੀ ਹੈ, ਖੋਲ੍ਹ ਦਿੰਦੀ ਹੈ। ਤੇ ਜਦੋਂ ਇਹ ਖੁੱਲ੍ਹ ਜਾਂਦੀਆਂ ਨੇ, ਅੰਦਰ ਜਿੰਨੀ ਵੀ ਬਲੋਕੇਜ ਹੈ, ਪਲਾਕ ਹੈ, ਅੰਦਰ ਕੁਛ ਵੀ ਫਸਿਆ ਹੋਇਆ, ਉਹ ਅੰਦਰ ਨਿਕਲ ਜਾਂਦਾ ਤੇ ਖੂਨ ਦਾ ਦੌਰਾ ਜਿਹੜਾ ਉਹ ਤੇਜ਼ ਹੋ ਜਾਂਦਾ। ਹੁਣ ਤੁਸੀਂ ਯਾਦ ਕਰੋ, ਬਲੱਡ ਪ੍ਰੈਸ਼ਰ ਜਿਨ੍ਹਾਂ ਲੋਕਾਂ ਨੂੰ ਹੁੰਦਾ, ਉਹ ਬੀ ਪੀ ਵੱਧਦਾ ਕਿਉਂ ਹੈ? ਕਿਉਂਕਿ ਉਹ ਅੰਦਰ ਜਿਹੜੀ ਆ ਉਹਦੇ ਅੰਦਰ ਗੰਦਗੀ ਫਸ ਗਈ, ਹਾਰਟ ਨੂੰ ਜ਼ੋਰ ਲਾ ਕੇ ਉਹ ਕਿਡਨੀ ਤੱਕ ਬਲੱਡ ਪਹੁੰਚਾਉਣਾ ਪੈ ਰਿਹਾ, ਉਦੋਂ ਬਣਦਾ blood pressure, high blood pressure. ਤੇ ਜੇ ਵਿੱਚੋਂ ਬਲੋਕੇਜ ਨਿਕਲ ਗਈ, ਨਾੜਾਂ ਖੋਲ੍ਹ ਕੇ ਬਲੋਕੇਜ ਨਿਕਲ ਗਈ, ਤਾਂ ਤੁਹਾਡਾ ਬੀ ਪੀ ਜਿਹੜਾ ਉਹ ਆਪਣੇ ਆਪ ਨਾਰਮਲ ਆ ਜਾਏਗਾ, ਕੰਟਰੋਲ 'ਚ ਆ ਜਾਂਦਾ। ਪਰ ਸਿਰਫ ਜਿਹਦਾ ਬੀ ਪੀ ਘਟਦਾ ਹੈਗਾ ਉਹਨੂੰ ਆਪਾਂ ਨਾਈਟ੍ਰਿਕ ਆਕਸਾਈਡ ਨਹੀਂ ਦੇ ਸਕਦੇ, ਕਿਉਂਕਿ ਇਹ ਬੀ ਪੀ ਵੈਸੇ ਵੀ ਪਹਿਲਾਂ ਹੀ ਘਟਾਉਂਦਾ ਹੈਗਾ ਤੇ ਇਹ ਹੋਰ ਘਟਾ ਸਕਦਾ ਹੈਗਾ। ਸੋ ਕਿਹੜਾ ਰੋਗ ਹੈ ਜਿਹੜਾ ਕਿ ਜਿਹੜਾ ਨਾਈਟ੍ਰਿਕ ਆਕਸਾਈਡ ਦੇ ਨਾਲ ਠੀਕ ਨਹੀਂ ਕੀਤਾ ਜਾ ਸਕਦਾ? ਹਾਈ ਬਲੱਡ ਪ੍ਰੈਸ਼ਰ ਹੈ, ਨਸਾਂ ਦੀ ਸਖਤੀ ਹੈਗੀ ਆ, ਅੰਜਾਈਨਾ ਜਿਹਨੂੰ ਛਾਤੀ ਦਾ ਦਰਦ ਕਹਿ ਸਕਦੇ ਹੈਗੇ ਆ, ਇਰੈਕਟਾਈਲ ਡਿਸਫੰਕਸ਼ਨ ਜਿਹਨੂੰ ਮਰਦਾਨਾ ਕਮਜ਼ੋਰੀ ਜਾਂ ਵੈਸੇ ਕਮਜ਼ੋਰੀ ਕਹਿ ਸਕਦੇ ਆ, ਪਲਮਨਰੀ ਹਾਈਪਰਟੈਂਸ਼ਨ ਜਿਹਨੂੰ ਫੇਫੜਿਆਂ ਦੇ ਵਿੱਚ ਉੱਚ ਦਬਾਅ ਕਹਿੰਦੇ ਹੈਗੇ ਆ, ਇਸ ਤੋਂ ਇਲਾਵਾ ਡਾਇਬਟੀਜ਼ ਰਿਲੇਟਿਡ ਸਰਕੂਲੇਸ਼ਨ ਪ੍ਰੋਬਲਮ ਜਿਹਨੂੰ ਨਸਾਂ ਸ਼ੂਗਰ ਦੇ ਕਰਕੇ ਨਸਾਂ ਜਿਹੜੀਆਂ ਨੇ ਉਹ ਬਲੌਕ ਹੋਣ ਲੱਗ ਗਈਆਂ, ਜਾਮ ਹੋਣ ਲੱਗ ਗਈਆਂ, ਉਹਨਾਂ ਦੇ ਕਰਕੇ ਆ। ਅਲਜ਼ਾਈਮਰ ਹੈ ਜਿਹਦੇ 'ਚ ਬੰਦਾ ਪਛਾਣ ਨੂੰ ਹਟ ਜਾਂਦਾ, ਸਮਝ ਜਿਹੜੀ ਹੈ ਬੰਦੇ ਦੀ ਗੁਆਚ ਜਾਂਦੀ ਹੈਗੀ ਹੈ। ਇਸ ਤੋਂ ਇਲਾਵਾ ਕ੍ਰੋਨਿਕ ਫਟੀਗ ਸਿੰਡਰੋਮ, ਬੰਦਾ ਲੇਡੀਜ਼ ਕਰ ਕਰਕੇ ਹੁੰਦਾ, ਥੱਕਿਆ ਥੱਕਿਆ ਰਹਿਣਾ, ਇੱਥੋਂ ਦੁਖਦਾ, ਇੱਥੋਂ ਦੁਖਦਾ, ਮਾਈਗ੍ਰੇਨਸ, ਸਿਰ ਦੁਖਦਾ ਰਹਿੰਦਾ ਇੱਕ ਪਾਸਾ, asthma, C O P D, chronic obstructive pulmonary disease, ਇਹਦੇ ਵਿੱਚ ਜਿਹੜੇ ਗਰਦੇ ਦੇ ਵਿੱਚ ਕੰਮ ਕਰਦੇ ਨੇ, ਜਿਹੜੇ ਖਰਾਦ ਦੇ ਉੱਤੇ ਕੰਮ ਕਰਦੇ ਨੇ, ਆਰੇ ਤੇ ਕੰਮ ਕਰਦੇ ਨੇ, ਪੱਥਰ ਸਟੋਨ ਕ੍ਰਸ਼ਰ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੇ ਸਾਰਿਆਂ ਦੇ ਅੰਦਰ ਉਹ ਗਰਦਾ ਅੰਦਰ ਚਲਾ ਜਾਂਦਾ ਤੇ ਉਹ ਜਿਹੜਾ ਬਲੌਕ ਹੋ ਜਾਂਦਾ, ਉਹਨਾਂ ਵਿੱਚ ਵੀ ਇਹ ਠੀਕ ਕਰਦਾ। ਇਸ ਤੋਂ ਇਲਾਵਾ ਇਮਿਊਨ ਡੈਫੀਸ਼ੀਐਂਸੀ ਹੈ, ਜਿਹਦੇ ਕਿਸੇ ਦੇ ਅੰਦਰ ਜਿਹੜੀ ਆ ਉਹ ਰੋਗ ਰੋਗਾਂ ਨਾਲ ਲੜਨ ਦੀ ਸ਼ਕਤੀ ਘੱਟ ਗਈ ਉਹ ਹੈ, ਮਸਲ ਰਿਕਵਰੀ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਉਹ ਠੀਕ ਕਰਦੀ ਹੈ, ਮੇਲ ਇਨਫਰਟੀਲਿਟੀ ਹੈ, ਜਿਹੜੇ ਮੇਲ ਪ੍ਰਜਨਨ ਅੰਗਾਂ ਦੇ ਵਿੱਚ ਪ੍ਰੋਬਲਮ ਆ ਗਈ ਹੈ, ਉਹ ਠੀਕ ਕਰਦਾ। ਖੂਨ ਜਿਹੜੀ ਹੈ ਜੇਕਰ ਕਿਸੇ ਨੂੰ ਵਗ ਰਿਹਾ, ਉਹ ਨਹੀਂ ਭਰ ਰਿਹਾ, ਜ਼ਖਮ ਵੱਧ ਵਗ ਰਿਹਾ ਕਿਸੇ ਦਾ, ਜ਼ਖਮ ਨਹੀਂ ਕਿਸੇ ਦਾ ਠੀਕ ਹੋ ਰਿਹਾ, ਉਹਨੂੰ ਠੀਕ ਕਰਦਾ। ਮੋਟਾਪਾ ਹੈ, ਉਹਨੂੰ ਠੀਕ ਕਰਦਾ। ਡਿਪਰੈਸ਼ਨ, ਐਂਜ਼ਾਈਟੀ ਹੈ, ਉਹਨੂੰ ਠੀਕ ਕਰਦਾ। ਲਿਵਰ ਸਰੋਸਿਸ ਤੱਕ ਦੇ ਜਿਹੜੇ ਰੋਗ ਨੇ, ਉਹ ਨਾਈਟ੍ਰਿਕ ਆਕਸਾਈਡ ਦੇਣ ਦੇ ਨਾਲ ਆਪਾਂ ਠੀਕ ਕਰ ਸਕਦੇ ਹਾਂ। ਸੋ ਇੰਨੀ ਵੱਡੀ ਜਿਹੜੀ ਹੈ ਉਹ ਇਹਦੀ ਲਿਸਟ ਹੈ, ਜਿਹੜੀ ਜਿੰਨੀ ਲੰਬਾ ਆਪਾਂ ਗੱਲਾਂ ਕਰੀ ਜਾਵਾਂਗੇ ਓਨਾ ਥੋੜ੍ਹੇ ਹੈਗੇ ਨੇ। ਹਰ ਰੋਗ ਦੇ ਵਿੱਚ ਜਿਹੜਾ ਇਸ ਨੂੰ ਠੀਕ ਕਰ ਸਕਦੇ ਹਾਂ, ਸਿਰਫ ਬੀ ਪੀ ਲੋ ਤੇ ਕਿਡਨੀ ਦੀ ਪ੍ਰੋਬਲਮ ਵਾਲੇ ਬੰਦੇ ਨੂੰ ਉਹ ਥੋੜ੍ਹਾ ਜਿਹਾ ਜਿਹੜੇ ਉਹਦੇ ਜਿਹੜੇ ਰਿਪੋਰਟਾਂ ਦੇਖ ਕੇ ਉਹਨੂੰ ਦਿੱਤੀ ਜਾ ਸਕਦੀ ਹੈ।
ਬਿਲਕੁਲ ਸਰ, ਤੁਸੀਂ ਲੰਮੇ ਚੌੜੇ ਰੋਗ ਦੱਸੇ ਨੇ ਕਿ ਕਾਫੀ ਜ਼ਿਆਦਾ ਲੰਮੀ ਚੌੜੀ ਲਿਸਟ ਸੀ ਵੀ ਜਿਹਦੇ ਵਿੱਚ ਇਹ ਕੰਮ ਕਰਦੇ ਆ ਨਾਈਟ੍ਰਿਕ ਆਕਸਾਈਡ। ਲੇਕਿਨ ਹੁਣ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਨਾਈਟ੍ਰਿਕ ਆਕਸਾਈਡ ਹੈ ਜਿਹੜੀ, ਅਕਰ ਉਹ ਕੰਮ ਕਿਸ ਤਰੀਕੇ ਨਾਲ ਕਰਦੀ ਹੈ?
ਜਿਵੇਂ ਕਿ ਮੈਂ ਪਹਿਲਾਂ ਦੱਸਿਆ ਜੀ ਕਿ ਨਾਈਟ੍ਰਿਕ ਆਕਸਾਈਡ ਨਸਾਂ ਨੂੰ ਖੋਲ੍ਹ ਦਿੰਦੀ ਹੈ ਤੇ ਜਿਹੜਾ ਬਲੱਡ ਫਲੋ ਜਿਹੜਾ ਉਹਦੇ ਨਾਲ ਵੱਧ ਜਾਂਦਾ, ਜਿਹਦੇ ਨਾਲ ਜਿਹੜਾ ਉਹ ਖੂਨ ਦਾ ਦੌਰਾ ਪੂਰੇ ਬਾਡੀ ਦੇ ਵਿੱਚ ਜਿਹੜਾ ਉਹ ਤੇਜ਼ ਹੁੰਦਾ। ਹੁਣ ਖੂਨ ਕੀ ਆ? ਉਹਦੇ ਵਿੱਚ ਹੀ ਜਿਹੜੇ ਪਲਾਜ਼ਮਾ ਹੈ, ਉਹਦੇ ਵਿੱਚ ਰੈੱਡ ਬਲੱਡ ਸੈੱਲ ਨੇ, ਉਹਦੇ ਵਿੱਚ ਵਾਈਟ ਬਲੱਡ ਸੈੱਲ ਨੇ, ਉਹਦੇ ਵਿੱਚ ਪਲੇਟਲੈਟ ਨੇ, ਉਹ ਸਾਰਾ ਦਾ ਸਾਰਾ ਇੱਕ ਇੱਕ ਚੀਜ਼ ਜਿਹੜੀ ਹੈ, ਮੈਸੇਜਸ ਨੇ, ਹਾਰਮੋਨਸ ਨੇ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਖੂਨ ਦੇ ਰਾਹੀਂ ਜਿਹੜੀਆਂ ਨੇ ਉਹ ਪੂਰੀ ਬਾਡੀ 'ਚ ਜਾਣੀਆਂ ਨੇ। ਜਿੱਥੇ ਬਲੱਡ ਫਲੋ ਚਲਾ ਗਿਆ, ਉੱਥੇ ਹਰ ਇੱਕ ਚੀਜ਼ ਠੀਕ ਹੋਣੀ ਸ਼ੁਰੂ ਹੋ ਜਾਣੀ ਹੈ। ਤੋ ਨਾਈਟ੍ਰਿਕ ਆਕਸਾਈਡ ਨੇ ਬਲੱਡ ਫਲੋ ਵਧਾ ਦੇਣਾ ਪੂਰੀ ਬਾਡੀ ਦੇ ਵਿੱਚ। ਬਲੱਡ ਫਲੋ ਵੱਧਦਾ ਤੇ ਸਾਰਾ ਜਿਹੜਾ ਸਿਸਟਮ ਹੈ ਉਹ ਬਾਡੀ ਦਾ ਠੀਕ ਹੋਣ ਲੱਗਦਾ ਹੈ। ਨੰਬਰ ਦੋ ਦੇ ਉੱਤੇ ਆਉਂਦਾ ਜੀ ਥਕਾਵਟ ਜਿਹੜੀ ਹੈ, ਉਹ ਵੀ ਬਲੱਡ ਫਲੋ ਵਧੇਗਾ ਤਾਂ ਥਕਾਵਟ ਜਿਹੜੀ ਹੈ ਬੰਦੇ ਦੀ ਠੀਕ ਹੋ ਜਾਂਦੀ ਹੈ। ਐਥਲੈਟਿਕ ਪਰਫਾਰਮੈਂਸ ਜਿਹੜੀ ਹੈ ਉਹ ਵੱਧ ਜਾਂਦੀ ਹੈ ਬੰਦੇ ਦੇ ਅੰਦਰ, ਆਕਸੀਜਨ ਸਪਲਾਈ ਵੱਧ ਜਾਂਦੀ ਹੈ, ਕਿਉਂਕਿ ਰੈੱਡ ਬਲੱਡ ਸੈੱਲ ਵੀ ਜਿਹੜੇ ਨੇ ਖੂਨ ਦੇ ਰਾਹੀਂ ਹੀ ਪੂਰੇ ਬਾਡੀ ਦੇ ਵਿੱਚ ਜਾਣੇ ਤੇ ਰੈੱਡ ਬਲੱਡ ਸੈੱਲ ਜਿਹੜੇ ਨੇ ਆਕਸੀਜਨ ਕੈਰਿੰਗ ਕਪੈਸਿਟੀ ਇਹਨਾਂ ਦੇ ਵਿੱਚ ਹੁੰਦੀ ਹੈ। ਦਿਮਾਗ ਦੇ ਵਿੱਚ ਸਰਕੂਲੇਸ਼ਨ ਵੱਧਦੀ ਹੈ ਤਾਂ ਜਿਹੜਾ ਡਿਪਰੈਸ਼ਨ ਹੈ, ਐਂਜ਼ਾਈਟੀ ਹੈ, ਅੰਦਰ ਪੁੱਠੀ ਸਿੱਧੀ ਸੋਚ ਹੈਗੀ ਹੈ, ਮਾਈਗ੍ਰੇਨ ਹੈਗਾ, ਅੰਦਰ ਹਾਰਮੋਨ ਗੜਬੜ ਹੋ ਰਹੇ ਨੇ, ਅੱਖਾਂ ਦੇ ਵਿੱਚ ਜਿਹੜੀ ਆ ਉਹ ਨਿਗਾਹ ਘਟ ਰਹੀ ਹੈ, ਅੱਖਾਂ ਦੀਆਂ ਪ੍ਰੋਬਲਮ ਹੈਗੀਆਂ ਨੇ, ਇਹ ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਪ੍ਰੋਬਲਮ ਹੈ, ਹਾਰਮੋਨ ਗੜਬੜ ਹੋ ਰਹੇ ਨੇ, ਉਹ ਸਾਰੀਆਂ ਦੇ ਸਾਰੀਆਂ ਜਿਹੜੀਆਂ, ਕਿਉਂਕਿ ਬਲੱਡ ਸਰਕੂਲੇਸ਼ਨ ਤੇਜ਼ ਹੋਇਆ ਤੇ ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਉਹ ਜਿਹੜੇ ਖੁਰਾਕੀ ਤੱਤ ਮਿਲੇ ਦਿਮਾਗ ਨੂੰ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਠੀਕ ਹੋਣ ਲੱਗਦੀਆਂ ਨੇ। ਇਹਦਾ ਬੜਾ ਲੰਬਾ ਚੌੜਾ ਜਿਹੜਾ ਕੰਮ ਹੈ ਪੂਰੀ ਬਾਡੀ ਦੇ ਵਿੱਚ, ਇੱਕ ਇੱਕ ਕੰਮ ਦੇ ਵਿੱਚ ਇੱਕ ਇਹਦਾ ਆਪਣਾ ਇੱਕ ਰੋਲ ਹੈ ਜਿਹੜਾ ਕਿ ਬਲੱਡ ਦੇ ਥਰੂ ਜਿਹੜਾ ਆਪਾਂ ਪਛਾਣਿਆ ਜਾਂਦਾ।
ਬਿਲਕੁਲ ਸਰ, ਤੁਸੀਂ ਇਹਦੇ ਕੰਮਾਂ ਦੀ ਗੱਲ ਕੀਤੀ ਹੈ ਤੇ ਹੁਣ ਥੋੜ੍ਹਾ ਇਹ ਵੀ ਕਲੀਅਰ ਕਰ ਦਿਓ, ਕਿਉਂਕਿ ਤੁਸੀਂ ਕਿਹਾ ਵੀ ਇਹ ਨਾੜਾਂ ਦੇ ਅੰਦਰ ਹੁੰਦੀ ਹੈਗੀ, ਤੇ ਇਹਦਾ ਮਤਲਬ ਇੱਕ ਲਿਮਟਿਡ ਮਾਤਰਾ ਦੇ ਵਿੱਚ ਹੀ ਆਪਾਂ ਇਹਦੀ ਡੋਜ਼ ਆ ਜਿਹੜੀ ਲੈ ਸਕਦੇ ਹਾਂਗੇ।
ਜੀ ਜੀ
ਇੱਕ ਇਨਸਾਨ ਨੂੰ ਕਿੰਨੀ ਡੋਜ਼ ਆ ਜਿਹੜੀ ਨਾਈਟ੍ਰਿਕ ਆਕਸਾਈਡ ਦੀ ਦਿੱਤੀ ਜਾ ਸਕਦੀ ਹੈਗੀ?
ਦੇਖੋ, ਇਹਦੇ ਵਿੱਚ ਨਾ ਦੋ ਦੋ ਤਿੰਨ ਪਾਰਟ ਹੁੰਦੇ ਨੇ ਨਾਈਟ੍ਰਿਕ ਆਕਸਾਈਡ ਦੇ। ਇੱਕ ਹੁੰਦਾ ਐਲ ਆਰਜੀਨਾਈਨ, ਜਿਹੜਾ ਕਿ ਤਿੰਨ ਹਜ਼ਾਰ ਤੋਂ ਛੇ ਹਜ਼ਾਰ ਐਮ ਜੀ ਜਿਹੜਾ ਉਹ ਇੱਕ ਦਿਨ ਦੇ ਵਿੱਚ ਜਿਹੜੀ ਉਹਦੀ ਡੋਜ਼ ਹੁੰਦੀ ਹੈਗੀ ਹੈ। ਇਸ ਤੋਂ ਬਾਅਦ ਅੱਗੇ ਆਉਂਦਾ ਜੀ ਐਲ ਸਿਟਰੂਲਿਨ, ਜਿਹੜਾ ਕਿ ਦੋ ਹਜ਼ਾਰ ਤੋਂ ਛੇ ਹਜ਼ਾਰ ਤੱਕ ਇਹਦੀ ਡੋਜ਼ ਹੁੰਦੀ ਹੈਗੀ ਹੈ। ਤੇ ਨਾਈਟ੍ਰਿਕ ਆਕਸਾਈਡ ਜਿਹੜੀ ਜੇਕਰ ਕੁਦਰਤੀ ਤੌਰ ਤੇ ਲਿੱਤਾ ਜਾਵੇ ਤਾਂ ਉਹਦਾ ਇੱਕ ਸਿਸਟਮ ਹੁੰਦਾ, ਜੇਕਰ ਆਪਾਂ ਜਿਵੇਂ ਬੀਟ ਰੂਟ ਤੋਂ ਲੈ ਲਿਆ, ਕੁਝ ਹੋਰ ਚੀਜ਼ਾਂ ਤੋਂ ਲੈ ਲਿਆ, ਉਹ ਇਸੇ ਤਰ੍ਹਾਂ ਆਪਣੇ ਹੁੰਦਾ। ਪਰ ਨਾਈਟ੍ਰਿਕ ਆਕਸਾਈਡ ਦੀ ਜਿਹੜੀ ਡੋਜ਼ ਹੈ ਉਹ ਜਿਹੜੀ ਮਤਲਬ ਚਾਰ ਸੌ ਤੋਂ ਪੰਜ ਸੌ ਐਮ ਜੀ ਜਿਹੜਾ ਅਗਰ ਆਪਾਂ ਇੱਕ ਦਿਨ ਦੇ ਵਿੱਚ ਲੈ ਲੈਂਦੇ ਹਾਂ ਤਾਂ ਉਹ ਆਪਾਂ ਨੂੰ ਜਿਹੜੀ ਆ ਉਹ ਸੇਫ ਹੁੰਦੀ ਆ ਤੇ ਆਪਣੇ ਵਾਸਤੇ ਜਿਹੜੀ ਆ ਆਪਾਂ ਉਹਨੂੰ ਫਾਇਦੇਮੰਦ ਮੰਨੀ ਜਾਂਦੀ ਹੈਗੀ।
ਬਿਲਕੁਲ ਕੋਚ ਸਾਹਿਬ, ਇੱਕ ਤੁਹਾਨੂੰ ਇਹ ਸਮਝਣੀ ਚਾਹਾਂਗੇ ਹੁਣ ਵੀ ਇਹ ਜਿਹੜੀ ਨਾਈਟ੍ਰਿਕ ਆਕਸਾਈਡ ਆ, ਤੁਸੀਂ ਕਹਿੰਦੇ ਹੋ ਸਰੀਰ ਦੇ ਵਿੱਚ ਹੁੰਦੀ ਆ, ਨਾੜਾਂ ਦੇ ਅੰਦਰ ਉਤਪਤ ਹੁੰਦੀ ਹੈ, ਇਹਦੀ ਸਰੀਰ ਨੂੰ ਪੈਦਾ ਕਰਦਾਗਾ, ਲੇਕਿਨ ਇਹ ਘਟਦੀ ਵੱਧਦੀ ਕਿਵੇਂ?
ਜੀ।
ਕਿਉਂਕਿ ਜੇ ਘਟਣ ਵਧਣ ਦੇ ਕਾਰਨ ਹੀ ਸ਼ਾਇਦ ਰੋਗ ਉਤਪੰਨ ਹੁੰਦੇ ਹੋਣੇ ਜਾਂ ਰੋਗ ਕੰਟਰੋਲ ਦੇ ਵਿੱਚ ਨਹੀਂ ਆਉਂਦੇ ਹੋਣੇ। ਇਹ ਨਾਈਟ੍ਰਿਕ ਆਕਸਾਈਡ ਸਰੀਰ ਦੇ ਵਿੱਚ ਵੱਧਦੀ ਜਾਂ ਘਟਦੀ ਕਿਵੇਂ ਆ?
ਹੁਣ ਤੁਸੀਂ ਲਖਵਿੰਦਰ ਜੀ ਕਹੋਗੇ ਕਿ ਹਰ ਗੱਲ ਦੇ ਵਿੱਚ ਹੀ ਉਹੀ ਗੱਲ ਲੈ ਆਉਂਦਾ, ਹਰ ਵਾਰੀ ਹਰ ਵਾਰੀ ਉਹੀ ਗੱਲ ਲੈ ਆਉਂਦਾ, ਪਰ ਮੈਂ ਕਰਾਂ ਕੀ, ਮੇਰੀ ਮਜਬੂਰੀ ਹੈ ਕਿ ਮੈਨੂੰ ਗੱਲਾਂ ਬੋਲਣੀਆਂ ਪੈਂਦੀਆਂ ਨੇ ਜਿਹੜੀ ਸਰੀਰ ਨੂੰ ਖਰਾਬ ਕਰਦੀਆਂ ਨੇ। ਸਭ ਤੋਂ ਵੱਡਾ ਜਿਹੜਾ ਕਾਰਨ ਹੈਗਾ ਜੰਕ ਫੂਡ, ਰਿਫਾਈਨਡ ਸ਼ੂਗਰ, ਇਹ ਜਾਂ ਫਿਰ ਬਾਹਰ ਦੇ ਖਾਣੇ, ਕਣਕ ਚੌਲ ਦੇ ਵਿੱਚ ਜਿਹੜੀਆਂ ਆਪਣੀ ਆਪਾਂ ਨੂੰ ਮਿਲਦਾ ਕਾਰਬੋਹਾਈਡਰੇਟਸ ਹੈ ਨਾ, ਇਹ ਦੁੱਧ, ਕਣਕ, ਚੌਲ, ਦੁੱਧ, ਰਿਫਾਈਨਡ ਚੀਨੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਾਡੀ ਦੇ ਅੰਦਰ ਜਾ ਕੇ ਮਿੱਠਾ ਵਧਾਉਂਦੀਆਂ ਨੇ, ਮਿੱਠਾ ਵਧਾਉਂਦੀਆਂ ਨੇ ਤੇ ਉਹਦੇ ਨਾਲ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਨੇ ਉਹ ਕ੍ਰੀਏਟ ਹੁੰਦੀਆਂ ਨੇ। ਉਮਰ ਵਧਣ ਦੇ ਨਾਲ ਜਿਹੜਾ ਇਹ ਨਾਈਟ੍ਰਿਕ ਆਕਸਾਈਡ ਬਾਡੀ ਦੇ ਵਿੱਚ ਆਪਣੇ ਆਪ ਜਿਹੜਾ ਨਾੜਾਂ ਜਿਹੜੀਆਂ ਕਮਜ਼ੋਰ ਹੋਣੀ ਸ਼ੁਰੂ ਹੁੰਦੀਆਂ ਨੇ ਤੇ ਉਹਦੇ ਕਰਕੇ ਇਹ ਹੁੰਦਾ ਹੈਗਾ। ਫਿਰ ਆਈਏ ਹਾਈ ਬੀਪੀ ਜਿਨ੍ਹਾਂ ਦੇ ਵਿੱਚ ਹੋ ਜਾਂਦਾ ਉਹਨਾਂ ਦੇ ਕਰਕੇ ਵੀ ਇਹ ਪ੍ਰੋਬਲਮ ਆਉਂਦੀ ਹੈ। ਡਾਇਬਟੀਜ਼ ਜਿਨ੍ਹਾਂ ਦੇ ਹੋ ਜਾਂਦੀ ਹੈ, ਸ਼ੂਗਰ ਜਿਨ੍ਹਾਂ ਨੂੰ ਹੋ ਜਾਂਦੀ ਹੈ, ਉਹਨਾਂ 'ਚ ਪ੍ਰੋਬਲਮ ਆਉਂਦੀ ਹੈ। ਜਿਹੜੇ ਬੰਦੇ ਐਕਸਰਸਾਈਜ਼ ਕਰਦੇ ਹੀ ਨਹੀਂ, ਸੈਡੈਂਟਰੀ ਲਾਈਫ ਸਟਾਈਲ ਹੈ, ਬੈਠੇ ਰਹਿੰਦੇ ਨੇ, ਕਿਤੇ ਕੋਈ ਤੁਰਨਾ ਫਿਰਨਾ ਨਹੀਂ ਹੈਗਾ ਬਹੁਤਾ, ਉਹਨਾਂ ਦੇ ਅੰਦਰ ਹੋ ਜਾਂਦੀ ਹੈ। ਜਾਂ ਕਈਆਂ ਨੂੰ ਸਮੋਕਿੰਗ ਦੀ ਜਾਂ ਐਲਕੋਹਲ ਦੀ ਜਾਂ ਨਸ਼ੇ ਦੀ ਆਦਤ ਹੁੰਦੀ ਹੈ, ਉਹਨਾਂ ਦੇ ਅੰਦਰ ਵੀ ਜਿਹੜਾ ਇਹ ਨਾਈਟ੍ਰਿਕ ਆਕਸਾਈਡ ਘਟਣਾ ਸ਼ੁਰੂ ਹੋ ਜਾਂਦਾ। ਸੋ ਇਹ ਆਪਣੇ ਆਪ 'ਚ ਥੋੜ੍ਹੇ ਜਿਹੇ ਕਾਰਨ ਮੈਂ ਤੁਹਾਨੂੰ ਦੱਸੇ ਨੇ ਜਿਹੜੇ ਕਿ ਨਾਈਟ੍ਰਿਕ ਆਕਸਾਈਡ ਘਟਾਉਂਦੇ ਨੇ।
ਬਿਲਕੁਲ ਸਰ, ਤੇ ਉਹ ਨਾਈਟ੍ਰਿਕ ਆਕਸਾਈਡ ਤੁਸੀਂ ਘਟਣ ਦੀ ਗੱਲ ਕੀਤੀ ਹੈ, ਕਿ ਉਮਰ ਵੀ ਕੋਈ ਇਫੈਕਟ ਪਾਉਂਦੀ ਇਸ ਚੀਜ਼ ਦੇ ਉੱਪਰ? ਕਿਉਂਕਿ ਤੁਸੀਂ ਨਾੜਾਂ ਦੀ ਗੱਲ ਕੀਤੀ ਹੈ, ਕਿਉਂਕਿ ਬਚਪਨ ਦੇ ਵਿੱਚ ਨਾੜਾਂ ਦਾ ਸਾਈਜ਼ ਕੁਝ ਹੋਰ ਹੁੰਦਾ ਹੈਗਾ, ਜਵਾਨੀ ਦੇ ਵਿੱਚ ਕੁਝ ਹੋਰ, ਬੁਢਾਪੇ ਦੇ ਵਿੱਚ ਹੋਰ। ਕੀ ਵੱਧਦੀ ਉਮਰ ਜਿਹੜੀ ਹੈ ਉਹ ਵੀ ਇਸ ਚੀਜ਼ ਉੱਪਰ ਅਸਰ ਪਾਉਂਦੀ ਹੈ?
ਬਿਲਕੁਲ ਪਾਉਂਦੀ ਹੈ ਜੀ। ਵੱਧਦੀ ਉਮਰ ਜਿਹੜੀ ਆ ਉਹ ਅੰਦਰ ਨਾੜਾਂ ਦੇ ਸਿਸਟਮ ਨੂੰ ਵੀ ਕਮਜ਼ੋਰ ਕਰਦੀ ਆ। ਮੰਨ ਲਓ ਵੀ ਇਹ ਨਾੜ ਹੈ, ਨਾੜ ਦੇ ਅੰਦਰਲਾ ਪਾਸਾ ਹੈ, ਤੇ ਇਹ ਨਾੜ ਦੇ ਅੰਦਰਲੇ ਪਾਸੇ ਦੇ ਵਿੱਚ ਜਿਉਂ-ਜਿਉਂ ਆਪਾਂ ਪੁੱਠਾ ਸਿੱਧਾ ਖਾਈ ਜਾਵਾਂਗੇ, ਉਹਦੇ ਅੰਦਰ ਪਲਾਕ ਤੇ ਹੋਰ ਅੰਦਰ ਜਿਹੜੀ ਆ ਇਹਦੇ ਅੰਦਰ ਸਕ੍ਰੈਚ ਲੱਗਦੇ ਨੇ। ਸਕ੍ਰੈਚ ਸਕ੍ਰੈਚ ਲੱਗਣ ਨਾਲ ਉਹਦੇ ਬਲੀਡਿੰਗ ਹੋਣ ਦਾ ਖਤਰਾ ਜਿਹੜਾ ਵੱਧਦਾ, ਤੇ ਜਿਹੜੇ ਨਾੜਾਂ ਦੇ ਅੰਦਰ ਜਿਹੜਾ ਕੋਲੈਸਟਰੋਲ ਹੁੰਦਾ ਉਹਨੂੰ ਪੰਚਰ ਲਾਉਣ ਦਾ ਕੰਮ ਕਰਦਾ, ਇਹਦੇ ਵਿੱਚ ਪੰਚਰ ਲਾਉਣ ਦਾ, ਤਾਂ ਉਹ ਪੰਚਰ ਲੱਗ ਹੀ ਜਾਂਦਾ ਕਿਉਂਕਿ ਆਪਾਂ ਖਾਣੋਂ ਹਟਦੇ ਨਹੀਂ, ਅੰਦਰ ਪੁੱਠਾ ਸਿੱਧਾ ਖਾਣਾ ਔਰ ਸਕ੍ਰੈਚ ਵੱਜੀ ਜਾਂਦੇ ਨੇ ਤੇ ਇੱਕ ਦੇ ਉੱਤੇ ਇੱਕ ਪੰਚਰ ਲੱਗ ਜਾਂਦਾ। ਫਿਰ ਇੱਕ ਟਾਈਮ ਤੇ ਆ ਕੇ ਉਹ ਰਸਤਾ ਜਿਹੜਾ ਉਹ ਜਿਹੜਾ ਉਹ ਘੱਟ ਜਾਂਦਾ ਬਲੱਡ ਬਲੱਡ ਦਾ ਜਾਣ ਦਾ ਵਿੱਚੋਂ। ਫਿਰ ਪਿੱਛੋਂ ਹਾਰਟ ਜਿਹੜਾ ਉਹ ਜ਼ੋਰ ਲਾਉਂਦਾ, ਇੱਥੇ ਆ ਕੇ ਬਲੋਕੇਜ ਕ੍ਰੀਏਟ ਹੋਈ ਪਈ ਹੈ, ਇੱਥੋਂ ਬਲੱਡ ਲੰਘਣ ਦੀ ਜਗ੍ਹਾ ਘੱਟ ਹੈ, ਅੱਗੇ ਕਿਡਨੀ ਤੱਕ ਪਹੁੰਚਾਉਣਾ ਤੇ ਹਾਰਟ ਨੂੰ ਜ਼ੋਰ ਲਾ ਕੇ ਉਹਦੇ ਤੱਕ ਇੱਥੋਂ ਜਿਹੜਾ ਬਲੱਡ ਬਾਹਰ ਕੱਢਣਾ ਪੈਂਦਾ। ਫਿਰ ਉਹ ਹਾਰਟ ਦੇ ਵਿੱਚ ਜਿਹੜਾ ਉਹ ਬਲੱਡ ਪ੍ਰੈਸ਼ਰ ਜਿਹੜਾ ਉਹ ਵੱਧ ਜਾਂਦਾ, ਉਹਨੂੰ ਕਹਿੰਦੇ ਬਲੱਡ ਪ੍ਰੈਸ਼ਰ, ਤੇ ਉਹਦੇ ਕਰਕੇ ਜਿਹੜਾ ਇਹ ਸਾਰਾ ਸਿਸਟਮ ਕਰਦਾ। ਕਿਉਂਕਿ ਇਹ ਹੁੰਦਾ ਤਾਂ ਹੈ ਬਚਪਨ 'ਚ ਆਪਾਂ ਪੁੱਠਾ ਸਿੱਧਾ ਕੋਈ ਖਾਂਦੇ ਨਹੀਂ, ਜਵਾਨੀ ਤੱਕ ਜਿਹੜਾ ਜਾਂਦੇ ਜਾਂਦੇ ਇੱਕ ਉਮਰ ਹੁੰਦੀ ਹੈ ਪੈਂਤੀ ਸਾਲ ਤੋਂ ਉੱਪਰ ਜਦੋਂ ਜਾ ਕੇ ਥੋੜ੍ਹਾ ਜਿਹਾ ਬਰਦਾਸ਼ਤ ਕਰੀ ਜਾਂਦੀ ਹੈ ਬਾਡੀ, ਪਰ ਪੈਂਤੀ ਸਾਲ ਦੀ ਉਮਰ ਤੱਕ ਵਧਣ ਜਦੋਂ ਵੱਧਦੀ ਹੈ ਤਾਂ ਉਦੋਂ ਫਿਰ ਇਹ ਬਲੋਕੇਜਿਸ ਜਿਹੜੀਆਂ ਨੇ ਬਾਡੀ ਦੇ ਵਿੱਚ ਕ੍ਰੀਏਟ ਹੋਣੀ ਸ਼ੁਰੂ ਹੋ ਜਾਂਦੀਆਂ, ਨਾੜਾਂ ਜਿਹੜੀਆਂ ਨੇ ਉਹ ਉੱਪਰੋਂ ਉੱਪਰਲੇ ਪਾਸੋਂ ਜਿਹੜੀ ਉਹਦੀ ਸਖਤ ਸਖਤ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਅੰਦਰਲੇ ਪਾਸੋਂ ਜਿਹੜੀ ਉਹਦੇ ਬਲੋਕੇਜ ਆਈ ਵੀ ਹੁੰਦੀ ਆ, ਨਾ ਤਾਂ ਉਹ ਅੰਦਰੋਂ ਖੁੱਲ ਸਕਦੀ ਹੈ, ਉਹਦੇ ਵਿੱਚ ਬਲੱਡ ਜਾ ਸਕਦਾ, ਉੱਪਰ ਚੌੜੀ ਹੋ ਸਕਦੀ ਹੈ, ਤੇ ਨਾ ਹੀ ਜਿਹੜਾ ਉਹ ਉੱਪਰੋਂ ਖੁੱਲ ਸਕਦੀ ਹੈ ਕਿਉਂਕਿ ਉਹਦੇ ਉੱਪਰ ਸਖਤੀ ਆਈ ਵੀ ਹੁੰਦੀ ਹੈ, ਉਹਨੂੰ ਕੈਲਸੀਫਿਕੇਸ਼ਨ ਕਹਿੰਦੇ ਆ ਉੱਪਰ ਨਾੜਾਂ ਦੇ ਉੱਪਰਲੇ। ਤਾਂ ਉਹ ਫਿਰ ਕੀ ਹੁੰਦਾ, ਇੱਕ ਟਾਈਮ ਦੇ ਉੱਤੇ ਆ ਕੇ ਜਦੋਂ ਕੰਮ ਕਰਨੀਆਂ ਬੰਦ ਕਰ ਦਿੰਦੀਆਂ, ਫਿਰ ਆਪਾਂ ਨੂੰ ਹਾਰਟ ਅਟੈਕ, ਹਾਰਟ ਜਿਹੜੇ ਸਟ੍ਰੋਕ, ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਆਪਾਂ ਨੂੰ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਉਮਰ ਵਧਣ ਦੇ ਨਾਲ ਘੱਟ ਸੰਬੰਧ ਹੈ, ਆਪਣਾ ਪੁੱਠਾ ਸਿੱਧਾ ਖਾਣ ਦੇ ਨਾਲ ਜਿਹੜਾ ਇਹਦਾ ਜ਼ਿਆਦਾ ਸੰਬੰਧ ਹੈ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਦੋਂ ਇੱਕ ਵੱਡੀ ਉਮਰ ਦੇ ਵਿੱਚ ਵੀ ਪਹੁੰਚ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਕੋਈ ਪ੍ਰੋਬਲਮਾਂ ਨਹੀਂ ਹੁੰਦੀਆਂ, ਕਿਉਂਕਿ ਉਹ ਉਹਨਾਂ ਦੀ ਡਾਈਟ ਵਧੀਆ ਹੁੰਦੀ ਹੈ। ਆਪਣੇ ਰਿਸਪੈਕਟਡ ਫੌਜਾ ਸਿੰਘ ਜੀ ਸੀਗੇ ਜਿਹੜੇ, ਉਹ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਉਮਰ ਦੇ ਵਿੱਚ ਵੀ ਜਿਹੜੀ ਉਹ ਰਨਿੰਗ ਕਰਦੇ ਰਹੇ। ਬੀਬੀ ਮਾਨ ਕੌਰ ਜੀ ਸੀਗੇ, ਉਹ ਕਿੰਨੀ ਉਮਰ ਦੇ ਵਿੱਚ ਜਾ ਕੇ ਰਨਿੰਗ ਕਰਦੇ ਰਹੇ, ਉਹਨਾਂ ਦੀ ਬਾਡੀ ਪੂਰੀ ਤਰ੍ਹਾਂ ਫਿੱਟ ਰਹੀ ਹੈ। ਸੋ ਇਹ ਇੱਕ ਉਦਾਹਰਣ ਹੈ ਕਿ ਜੇ ਤੁਸੀਂ ਆਪਣਾ ਲਾਈਫ ਸਟਾਈਲ ਠੀਕ ਰੱਖੋਗੇ, ਐਕਸਰਸਾਈਜ਼ ਕਰੋਗੇ, ਬਾਡੀ ਨੂੰ ਜਿਹੜਾ ਉਹ ਪੁੱਠਾ ਸਿੱਧਾ ਖਾਣ ਨੂੰ ਨਹੀਂ ਦਿਓਗੇ, ਤਾਂ ਉਹ ਆਪਣੀ ਬਾਡੀ ਜਿਹੜੀ ਹੈ ਉਹ ਉਹਨੂੰ ਜ਼ਿਆਦਾ ਦੇਰ ਤੱਕ ਚਲਾਇਆ ਜਾ ਸਕਦਾ। ਇਹਦੀਆਂ ਇਹਦੀਆਂ ਉਦਾਹਰਨਾਂ ਆਪਾਂ ਨੂੰ ਸਾਡੇ ਵੇਦਾਂ 'ਚ ਵੀ ਮਿਲਦੀਆਂ ਨੇ ਕਿ ਆਪਣੇ ਜਿਹੜੇ ਪੁਰਾਣੇ ਰਿਸ਼ੀ ਮੁਨੀ ਹੋਇਆ ਕਰਦੇ ਸੀ, ਉਹ ਦੋ ਸੌ ਸਾਲ, ਤਿੰਨ ਸੌ ਸਾਲ, ਚਾਰ ਸੌ ਸਾਲ ਜਿਹੜੇ ਨੇ ਉਹ ਉਹਨਾਂ ਦੇ ਜੀਵਨ ਹੋਇਆ ਕਰਦੇ ਸੀ। ਇਹਦੀ ਸਭ ਤੋਂ ਵੱਡੀ ਤੇ ਮੇਨ ਉਦਾਹਰਨ ਜਿਹੜੀ ਮਿਲਦੀ ਹੈਗੀ ਆ, ਸਾਈਂ ਮੀਆਂ ਮੀਰ ਜੀ ਜਿਹੜੇ ਸੀਗੇ, ਜਿਨ੍ਹਾਂ ਨੇ ਆਪਣਾ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਸੀ, ਉਹ ਕਿੰਨੀ ਵੱਡੀ ਉਮਰ ਦੇ ਸੀਗੇ। ਤੇ ਬਾਕੀ ਦੀਆਂ ਚੀਜ਼ਾਂ ਨੂੰ ਤਾਂ ਆਪਾਂ ਇਤਿਹਾਸ ਮੰਨ ਸਕਦੇ ਹਾਂ, ਕਿਤੇ ਨਾ ਕਿਤੇ ਆਪਣੇ ਮਨ 'ਚ ਡਾਊਟ ਆ ਸਕਦਾ, ਪਰ ਦਰਬਾਰ ਸਾਹਿਬ ਦਾ ਨੀਂਹ ਪੱਥਰ ਜਿਹੜੇ ਸਾਈਂ ਮੀਆਂ ਮੀਰ ਜੀ ਰੱਖਿਆ ਸੀ, ਉਹ ਕਿੰਨੀ ਉਮਰ ਦੇ ਸੀਗੇ, ਤੇ ਉੱਥੋਂ ਪਤਾ ਲੱਗਦਾ ਕਿ ਕਿਸ ਤਰ੍ਹਾਂ ਆਪਾਂ ਬਾਡੀ ਨੂੰ ਜਿਹੜਾ ਉਹ ਫਿੱਟ ਰੱਖ ਕੇ ਵੱਡੀ ਉਮਰ ਦੇ ਵਿੱਚ ਵੀ ਜਾ ਸਕਦੇ ਹਾਂ।
ਬਿਲਕੁਲ ਸਰ। ਸਰ, ਤੁਸੀਂ ਜਿਵੇਂ ਦੱਸਿਆ ਵੀ ਨਾਈਟ੍ਰਿਕ ਆਕਸਾਈਡ ਹੈ ਜਿਹੜਾ ਬਾਡੀ ਇਹਨੂੰ ਖੁਦ ਕ੍ਰੀਏਟ ਕਰਦੀ ਹੈ, ਨਾੜਾਂ ਦੇ ਵਿੱਚ ਖੁਦ ਬਣਦਾ ਹੈ।
ਜੀ ਜੀ
ਲੇਕਿਨ ਕੋਈ ਜੇਕਰ ਕਿਸੇ, ਜਿਵੇਂ ਤੁਸੀਂ ਕਿਹਾ ਵੀ ਵੱਧਦੀ ਘਟਦੀ ਵੀ ਹੈ, ਕਈ ਵਾਰ ਨਾਈਟ੍ਰਿਕ ਆਕਸਾਈਡ ਜੇ ਘਟ ਜੇ ਪ੍ਰੋਬਲਮ ਕ੍ਰੀਏਟਸ ਹੁੰਦੇ ਨੇ, ਕਿ ਅਸੀਂ ਬਾਹਰੋਂ ਕਿ ਕੋਈ ਕਿਸੇ ਸਰੋਤ ਰਾਹੀਂ ਇਹਨੂੰ ਬਾਡੀ ਵਿੱਚ ਪਹੁੰਚਾ ਸਕਦੇ ਹਾਂ? ਜੇਕਰ ਹਾਂ ਤਾਂ ਉਹ ਕਿਹੜੇ ਸਰੋਤ ਨੇ ਜਿਨ੍ਹਾਂ ਦੇ ਵਿੱਚ ਨਾਈਟ੍ਰਿਕ ਆਕਸਾਈਡ ਭਰਪੂਰ ਮਾਤਰਾ ਵਿੱਚ ਪਾਈ ਜਾਂਦੀ ਹੈ?
ਦੇਖੋ, ਸਭ ਤੋਂ ਵੱਡਾ ਜਿਹੜਾ ਸਰੋਤ ਹੈਗਾ ਬੀਟ ਰੂਟ, ਜਿਹਨੂੰ ਆਪਾਂ ਚੁਕੰਦਰ ਕਹਿੰਦੇ ਹਾਂ। ਚੁਕੰਦਰ ਇੱਕ ਸਭ ਤੋਂ ਵੱਡਾ ਸਰੋਤ ਮੰਨਿਆ ਜਾਂਦਾ ਹੈ ਨਾਈਟ੍ਰਿਕ ਆਕਸਾਈਡ ਦਾ। ਚੁਕੰਦਰ ਤੇ ਚੁਕੰਦਰ ਦੇ ਪੱਤੇ ਬਹੁਤ ਵਧੀਆ ਹੁੰਦੇ, ਇਹਦੇ 'ਚ ਪੋਟਾਸ਼ੀਅਮ ਵੀ ਹੁੰਦਾ ਭਰਪੂਰ। ਦੁਨੀਆ ਦੇ ਵਿੱਚ ਸਭ ਤੋਂ ਵੱਧ ਪੋਟਾਸ਼ੀਅਮ ਵਾਲੀ ਜੇ ਕੋਈ ਚੀਜ਼ ਹੈ ਕੋਈ, ਤਾਂ ਉਹ ਚੁਕੰਦਰ ਦੇ ਪੱਤੇ ਨੇ। ਬੀਟ ਰੂਟ ਹੈ ਜਿਹੜਾ ਕਿ ਚੁਕੰਦਰ ਹੈਗਾ, ਇਹਨਾਂ ਵਿੱਚ ਸਭ ਤੋਂ ਵੱਧ ਪੋਟਾਸ਼ੀਅਮ ਪਾਇਆ ਜਾਂਦਾ। ਪੋਟਾਸ਼ੀਅਮ ਤੇ ਨਾਈਟ੍ਰਿਕ ਆਕਸਾਈਡ ਇਹਨਾਂ ਦੇ ਵਿੱਚ ਭਰਪੂਰ ਭਰ ਭਰ ਕੇ ਪਾਇਆ ਹੋਇਆ ਇਹਦੇ ਵਿੱਚ, ਇਸੇ ਕਰਕੇ ਜਿਹੜਾ ਚੁਕੰਦਰ ਨੂੰ ਜ਼ਿਆਦਾ ਲੈਣ ਦੀ ਜਿਹੜੀ ਉਹ ਆਯੁਰਵੇਦ ਵਿੱਚ ਸਲਾਹ ਦਿੱਤੀ ਜਾਂਦੀ ਹੈ। ਨੰਬਰ ਦੋ ਦੇ ਉੱਤੇ ਆਉਂਦਾ ਪਾਲਕ। ਪਾਲਕ ਦੇ ਵਿੱਚ ਵੀ ਨਾਈਟ੍ਰਿਕ ਆਕਸਾਈਡ ਬਹੁਤ ਜ਼ਿਆਦਾ ਮਾਤਰਾ 'ਚ ਪਾਇਆ ਜਾਂਦਾ। ਫਿਰ ਆਉਂਦਾ ਅਨਾਰ, ਜਿਹਨੂੰ ਆਪਾਂ ਪਮਗ੍ਰੇਨੇਟ ਕਹਿੰਦੇ ਹੈਗੇ ਆ, ਅਨਾਰ ਦੇ ਵਿੱਚ ਵੀ ਕਾਫੀ ਜਿਹੜਾ ਨਾਈਟ੍ਰਿਕ ਆਕਸਾਈਡ ਪਾਇਆ ਜਾਂਦਾ। ਗਾਰਲਿਕ ਜਿਹਨੂੰ ਅਦਰਕ ਕਹਿੰਦੇ ਆ, ਲਸਣ ਜਿਹੜਾ ਕਿ ਆਪਾਂ ਇੱਥੋਂ ਤੱਕ ਕਿਹਾ ਜਾਂਦਾ, ਮੈਂ ਤੇ ਆਪਣੇ ਜਿਹੜੇ ਮੇਰੇ ਨਾਲ ਲੋਕੀ ਜੁੜਦੇ ਨੇ, ਮੇਰੇ ਕੋਲ ਜਿਹੜੇ ਆ ਕੇ ਸਲਾਹ ਲੈਂਦੇ ਨੇ, ਮੈਂ ਉਹਨਾਂ ਨੂੰ ਇਹ ਕਹਿੰਦਾ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਬੀਪੀ ਦੀ ਪ੍ਰੋਬਲਮ ਹੈ, ਮੈਂ ਉਹਨਾਂ ਨੂੰ ਹਮੇਸ਼ਾ ਇਹ ਕਹਿੰਦਾ ਵੀ ਇੰਨਾ ਕੁ ਟੁਕੜਾ ਡੇਢ ਇੰਚ ਦਾ ਤੁਸੀਂ ਅਦਰਕ ਦਾ ਹਮੇਸ਼ਾ ਜੇਬ 'ਚ ਰੱਖਣਾ। ਤੁਸੀਂ ਇੱਕ ਦੋ ਤਿੰਨ ਜਿਹੜੇ ਗੱਠੀਆਂ ਜਿਹੜੀਆਂ ਨੇ ਉਹ ਆਪਣਾ ਕਲੀਆਂ ਨੇ ਲਸਣ ਦੀਆਂ, ਉਹ ਆਪਣੀਆਂ ਜੇਬ 'ਚ ਰੱਖਣੀਆਂ ਨੇ। ਜਿਹੜੇ ਲੋਕੀ ਹਾਰਟ ਅਟੈਕ ਹੋਣ ਦਾ ਜਿਨ੍ਹਾਂ ਨੂੰ ਖਤਰਾ ਹੁੰਦਾ, ਉਹ ਜਿਹੜੇ ਜੀਭ ਥੱਲੇ ਰੱਖਣ ਵਾਲੀ ਜਿਨ੍ਹਾਂ ਨੂੰ ਗੋਲੀ ਜਿਹੜੇ ਡਾਕਟਰ ਸਲਾਹ ਦਿੰਦੇ ਹੈਗੇ ਨੇ ਵੀ ਉਹ ਰੱਖੋ, ਉਹਦੇ ਨਾਲੋਂ ਕਿਤੇ ਜ਼ਿਆਦਾ ਤੇਜ਼ੀ ਦੇ ਨਾਲ ਜਿਹੜਾ ਇਹ ਅਦਰਕ ਤੇ ਜਿਹੜਾ ਲਸਣ ਹੈ, ਜੇਕਰ ਤੁਹਾਨੂੰ ਹਾਰਟ ਅਟੈਕ ਦੀ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਇਹਨੂੰ ਚੱਬ ਕੇ ਖਾ ਲੈਣੀ ਉਸੇ ਟਾਈਮ, ਤਾਂ ਤੁਹਾਡੇ ਅੰਦਰ ਜਿਹੜੇ ਨਾਈਟ੍ਰਿਕ ਆਕਸਾਈਡ ਰਿਲੀਜ਼ ਕਰਦੀ ਹੈ, ਨਾੜਾਂ ਨੂੰ ਚੌੜਾ ਕਰ ਦਿੰਦੀ ਹੈ, ਬਲੋਕੇਜ ਥੋੜੀ ਖੋਲ ਦਿੰਦੀ ਹੈ ਤੇ ਤੁਹਾਨੂੰ ਹਾਰਟ ਅਟੈਕ ਜਿਹੜਾ ਉਸ ਤੋਂ ਹੋਣ ਤੋਂ ਜਿਹੜਾ ਉਹ ਬਚਾਅ ਹੋ ਜਾਂਦਾ ਮੌਕੇ ਦੇ ਉੱਤੇ ਹੀ।
ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਜਿਹੜਾ ਸਰੋਤ ਹੈਗਾ ਲਸਣ ਤੇ ਅਦਰਕ। ਫਿਰ ਅੱਗੇ ਆ ਜੀ ਵਾਟਰਮੈਲਨ, ਜਿਹਨੂੰ ਆਪਾਂ ਤਰਬੂਜ਼ ਕਹਿੰਦੇ ਆ। ਤਰਬੂਜ਼ ਦੇ ਵਿੱਚ ਵੀ ਨਾਈਟ੍ਰਿਕ ਆਕਸਾਈਡ ਕਾਫੀ ਮਿਲਦਾ ਹੈਗਾ। ਡਾਰਕ ਚਾਕਲੇਟ ਜਿਹੜਾ ਹੈਗਾ, ਇਹਦੇ ਵਿੱਚ ਫਲੇਵੋਨਾਈਡਸ ਹੁੰਦੇ ਹੈਗੇ ਨੇ, ਇਹਦੇ ਵਿੱਚ ਵੀ ਨਾਈਟ੍ਰਿਕ ਆਕਸਾਈਡ ਜਿਹੜਾ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ। ਫਿਰ ਕੁਝ ਆਯੁਰਵੈਦਿਕ ਸਪਲੀਮੈਂਟਸ ਨੇ ਜਿਹੜੇ ਕਿ ਸਾਡੇ ਕੋਲ ਵੀ, ਤੁਸੀਂ ਅਗਰ ਕਹੋਗੇ ਤਾਂ ਸਾਡੇ ਕੋਲ ਵੀ ਅਵੇਲੇਬਲ ਹੁੰਦੇ ਨੇ, ਉਹਦੇ ਵਿੱਚ ਵੀ ਤੁਹਾਨੂੰ ਨਾਈਟ੍ਰਿਕ ਆਕਸਾਈਡ ਜਿਹੜਾ ਉਹ ਮਿਲ ਜਾਂਦਾ। ਉਹਦੇ ਵਿੱਚ ਕੁਝ ਕੰਬੀਨੇਸ਼ਨਸ ਹੋਣਗੇ ਜਿਹੜੇ ਕਿ ਇਸ ਨੂੰ ਇਸ ਦੀ ਜਿਹੜੀ ਪਾਵਰ ਨੂੰ ਕਈ ਗੁਣਾ ਵਧਾ ਕੇ ਉਹਦੇ 'ਚ ਕੋਈ ਜਿਹੜਾ ਇਸ ਨੂੰ ਤੁਹਾਡੇ ਜਿਹੜੇ ਹੋਰ ਕਈ ਰੋਗਾਂ ਦੇ ਵਿੱਚ ਤੁਹਾਡੀ ਮਦਦ ਕਰ ਸਕਦੇ ਨੇ। ਸੋ ਇਹ ਕੁਝ ਸਰੋਤ ਨੇ ਜੀ ਜਿਹੜੇ ਜਿਹਦੇ ਨਾਲ ਤੁਸੀਂ ਇਸ ਨੂੰ ਨਾਈਟ੍ਰਿਕ ਆਕਸਾਈਡ ਜਿੱਥੋਂ ਤੁਸੀਂ ਹਾਸਲ ਕਰ ਸਕਦੇ ਹੋ।
ਜੀ ਕੋਚ ਸਾਹਿਬ, ਜਿਵੇਂ ਅਕਸਰ ਕਿਹਾ ਜਾਂਦਾ ਵੀ excess of everything is harmful, ਬਹੁਤਾਤ ਕਿਸੇ ਵੀ ਚੀਜ਼ ਦੀ ਹੋਵੇ, ਜੇਕਰ ਅਸੀਂ ਉਹ ਲੈਂਦੇ ਹਾਂ ਬਹੁਤਾਤ ਦੇ ਵਿੱਚ ਕਿਸੇ ਚੀਜ਼ ਨੂੰ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਂਦੀ ਹੈ।
ਜੀ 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 ਜੀ
ਹੁਣ ਜੇਕਰ ਨਾਈਟ੍ਰਿਕ ਆਕਸਾਈਡ ਦੀ ਗੱਲ ਕਰੀਏ, ਇਹ ਵੀ ਬਹੁਤਾਤ ਦੇ ਵਿੱਚ ਹੋ ਸਕਦਾ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਵੇ, ਤੇ ਇਹਦੀ ਸੇਫ ਡੋਜ਼ ਕੀ ਹੈਗੀ, ਜੇ ਸਾਡੇ ਦਰਸ਼ਕ ਸਮਝਣ ਚਾਹਣ ਵੀ ਸੇਫ ਡੋਜ਼ ਆ, ਉਹਦੇ ਬਾਰੇ ਥੋੜਾ ਚਾਨਣਾ ਪਾਓ।
ਦੇਖੋ, ਇੱਦਾਂ ਹੈ ਕਿ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਡਾਕਟਰ ਜਿਹੜੇ ਨੇ ਜਾਂ ਜਿੰਨੇ ਵੀ ਆਪਾਂ ਹੈਲਥ ਕੇਅਰ ਪ੍ਰੋਫੈਸ਼ਨਲਸ ਨੇ, ਉਹ ਜਦੋਂ ਇਹਨੂੰ ਡਿਫਰੈਂਸ਼ੀਏਟ ਕਰਦੇ ਨੇ ਨਾਈਟ੍ਰਿਕ ਆਕਸਾਈਡ ਨੂੰ, ਤੇ ਉਹਨੂੰ ਤਿੰਨ ਪਾਰਟ ਦੇ ਵਿੱਚ ਕਰਦੇ ਨੇ। ਨੰਬਰ ਇੱਕ ਐਲ ਆਰ ਜੀ ਨਾਈਨ, ਨੰਬਰ ਦੋ ਦੇ ਉੱਤੇ ਆਉਂਦਾ ਐਲ ਸਿਟਰੂਲਿਨ ਤੇ ਨੰਬਰ ਤਿੰਨ ਤੇ ਆਉਂਦਾ ਨਾਈਟ੍ਰਿਕ ਆਕਸਾਈਡ। ਇਹ ਤਿੰਨੋਂ ਅੱਡ ਅੱਡ ਕਰਕੇ ਕਰਦੇ ਹੈਗੇ ਨੇ। ਤਾਂ ਉਹਨਾਂ ਦੇ ਵਿੱਚੋਂ ਐਲ ਆਰ ਜੀ ਨਾਈਨ ਦੀ ਜਿਹੜੀ ਡੋਜ਼ ਹੈਗੀ ਆ, ਉਹ ਤਿੰਨ ਗ੍ਰਾਮ ਤੋਂ ਛੇ ਗ੍ਰਾਮ ਤੱਕ ਜਿਹੜੀ ਆ ਉਹ ਡੇਲੀ ਜਿਹੜੀ ਆ ਉਹ ਸੇਫ ਮੰਨੀ ਜਾਂਦੀ ਹੈ। ਫਿਰ ਅੱਗੇ ਆਉਂਦਾ ਐਲ ਸਿਟਰੂਲਿਨ, ਇਹ ਦੋ ਗ੍ਰਾਮ ਤੋਂ ਛੇ ਗ੍ਰਾਮ ਤੱਕ ਜਿਹੜੀ ਹੈ ਸੇਫ ਮੰਨੀ ਜਾਂਦੀ ਹੈ। ਬੀਟਰੂਟ ਐਕਸਟ੍ਰੈਕਟ ਜੇ ਕਿਸੇ ਨੇ ਲੈਣਾ ਤਾਂ ਤਿੰਨ ਸੌ ਐਮ ਜੀ ਤੋਂ ਲੈ ਕੇ ਛੇ ਸੌ ਐਮ ਜੀ ਤੱਕ ਜਿਹੜਾ ਉਹ ਰੋਜ਼ ਦਾ ਜਿਹੜਾ ਉਹ ਸੇਫ ਮੰਨਿਆ ਜਾਂਦਾ। ਇਹ ਨਾਈਟ੍ਰਿਕ ਆਕਸਾਈਡ ਦੇ ਨਾਲ ਭਰਪੂਰ ਹੁੰਦਾ ਹੈ। ਨਾਈਟ੍ਰਿਕ ਆਕਸਾਈਡ ਜਿਹੜਾ ਉਹ ਤੁਸੀਂ ਇਹਨਾਂ ਦੇ ਵਿੱਚੋਂ ਹਾਸਲ ਕਰ ਸਕਦੇ ਹੋ। ਤਿੰਨ ਹਜ਼ਾਰ ਐਮ ਜੀ ਤੋਂ ਵੱਧ ਐਲ ਆਰ ਜੀ ਨਾਈਨ ਜਾਂ ਐਲ ਸਿਟਰੂਲਿਨ ਖਾਲੀ ਪੇਟ ਜਿਹੜਾ ਉਹ ਲੈਣਾ ਚਾਹੀਦਾ। ਦਿਲ ਦੇ ਮਰੀਜ਼ਾਂ ਨੂੰ ਜਿਹੜਾ ਉਹ ਥੋੜਾ ਜਿਹਾ ਡਾਕਟਰੀ ਸਲਾਹ ਦੇ ਨਾਲ ਲੈਣਾ ਚਾਹੀਦਾ। ਜਿੰਨੇ ਵੀ ਜਿਹੜੇ ਕਿਡਨੀ ਦੇ ਤੇ ਲੋ ਬੀਪੀ ਵਾਲੇ ਹੋਣ, ਉਹ ਵੀ ਬਿਲਕੁਲ ਜਿਹੜੇ ਆ ਉਹ ਆਪਣੇ ਆਪ ਇਸ ਚੀਜ਼ ਨੂੰ ਨਾ ਲੈਣ, ਡਾਕਟਰ ਦੀ ਸਲਾਹ ਦੇ ਨਾਲ ਹੀ ਲੈਣ ਹੈਗੇ।
ਬਿਲਕੁਲ ਸਰ। ਕੋਚ ਸਾਹਿਬ, ਜਿਵੇਂ ਤੁਸੀਂ ਕਹਿ ਰਹੇ ਵੀ ਖਾਸ ਤੌਰ ਤੇ ਹਾਰਟ ਪੇਸ਼ੈਂਟ ਦੀ ਗੱਲ ਕੀਤੀ ਹੈ ਵੀ ਡਾਕਟਰ ਦੀ ਸਲਾਹ ਦੇ ਨਾਲ ਹੈ ਜਿਹੜੇ ਵੀ ਇਹ ਲੈਣੇ ਚਾਹੀਦੇ ਨੇਗੇ, ਬਟ ਉਸ ਤਰ੍ਹਾਂ ਦੇ ਵੀ ਕੁਝ ਲੋਕ ਨੇ ਜਿਨ੍ਹਾਂ ਨੂੰ ਇਹ ਬਿਲਕੁਲ ਨਹੀਂ ਲੈਣੇ ਚਾਹੀਦੀ, ਜਾਂ ਤੁਸੀਂ ਸਲਾਹ ਦਿੰਦੇ ਹੋ ਵੀ ਉਹਨਾਂ ਨੂੰ ਇਹ ਖਾਣੇ ਲੈਣੇ ਐਕਸਟਰਾ ਨਹੀਂ ਲੈਣੇ ਚਾਹੀਦੇ। ਸੋ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਨਾਈਟ੍ਰਿਕ ਆਕਸਾਈਡ ਆ ਨਹੀਂ ਦਿੱਤੀ ਜਾ ਸਕਦੀ?
ਦੇਖੋ, ਨੰਬਰ ਇੱਕ ਤਾਂ ਸਭ ਤੋਂ ਪਹਿਲਾਂ ਤੁਹਾਡੀਆਂ ਬਲੱਡ ਰਿਪੋਰਟਸ ਜਿਹੜੀਆਂ ਨੇ, ਜੇਕਰ ਤੁਸੀਂ ਕਰਾ ਲੈਂਦੇ ਹੋ full body blood blood reports, ਤੁਸੀਂ ਮੇਰੇ ਨਾਲ ਹੀ ਸੰਪਰਕ ਕਰਕੇ ਮੈਨੂੰ ਵੀ ਤੁਸੀਂ ਚੈੱਕ ਕਰਾ ਸਕਦੇ ਹੋ ਜਾਂ ਫਿਰ ਕਿਸੇ ਹੈਲਥ ਕੇਅਰ ਪ੍ਰੋਫੈਸ਼ਨਲ ਤੁਹਾਡੇ ਜਿਹੜੇ ਨੇੜੇ ਹੈਗੇ ਨੇ ਉਹਨਾਂ ਨਾਲ ਵੀ ਚੈੱਕ ਕਰਾ ਸਕਦੇ ਹੋ। ਮੇਰੀ ਕੋਈ ਫੀਸ ਨਹੀਂ, ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਚਾਰਜ ਕਰਦਾ। ਇੱਥੋਂ ਤੱਕ ਕਿ ਮੈਂ ਕਿਸੇ ਨੂੰ ਜੇਕਰ ਡਾਈਟ ਚਾਰਟ ਬਣਾ ਕੇ ਦਿੰਦਾ, ਉਹਦੀ ਵੀ ਕੋਈ ਫੀਸ ਨਹੀਂ ਹੈਗੀ। ਫੋਲੋ ਅਪ ਜੇਕਰ ਮੇਰੇ ਤੋਂ ਕੋਈ ਲੈਂਦਾ, ਉਹਦੀ ਵੀ ਕੋਈ ਫੀਸ ਨਹੀਂ ਹੈਗੀ। ਸੋ ਮੈਨੂੰ ਤੁਸੀਂ ਸੈਂਡ ਕਰ ਸਕਦੇ ਹੋ। ਤੇ ਜਿਨ੍ਹਾਂ ਲੋਕਾਂ ਨੂੰ ਲੋ ਬਲੱਡ ਪ੍ਰੈਸ਼ਰ ਆ, ਉਹਨਾਂ ਨੂੰ, ਜਿਨ੍ਹਾਂ ਨੂੰ ਕ੍ਰੋਨਿਕ ਕਿਡਨੀ ਡਿਜ਼ੀਜ਼ ਨੇ, ਉਹਨਾਂ ਨੂੰ ਇਹਨਾਂ ਦੋਨਾਂ ਨੂੰ ਤਾਂ ਬਿਲਕੁਲ ਜਿਹੜਾ ਉਹ ਨਹੀਂ ਲੈਣਾ ਚਾਹੀਦਾ। ਜਿਹੜੇ ਲੋਕੀ ਬਲੱਡ ਥਿਨਰ ਜਿਹੜੀਆਂ ਖੂਨ ਪਤਲਾ ਕਰਨ ਵਾਲੀਆਂ ਜਿਹੜੀਆਂ ਗੋਲੀਆਂ ਖਾ ਰਹੇ ਨੇ, ਉਹਨਾਂ ਨੂੰ ਨਾਈਟ੍ਰਿਕ ਆਕਸਾਈਡ ਜਿਹੜੀਆਂ ਉਹ ਨਹੀਂ ਲੈਣੀ ਚਾਹੀਦੀ। ਜਿਨ੍ਹਾਂ ਨੂੰ ਹਰਪਿਸ ਵਾਰਸ ਵਾਇਰਸ ਜਿਹੜਾ ਹੈਗਾ, ਉਹ ਉਹਨਾਂ ਨੂੰ ਜਿਹੜਾ ਉਹ ਨਹੀਂ ਲੈਣਾ ਚਾਹੀਦਾ।
ਇਸ ਤੋਂ ਇਲਾਵਾ ਕਿਡਨੀ ਡਿਜ਼ੀਜ਼ ਵਾਲੇ ਜਿਹੜੇ ਨੇ, ਇਸ ਦੇ ਉੱਤੇ ਖਾਸ ਧਿਆਨ ਦੇਣ ਵੀ ਕਿਡਨੀ ਡਿਜ਼ੀਜ਼ ਵਾਲਿਆਂ ਨੂੰ ਜਿਹੜਾ ਉਹ ਨਾਈਟ੍ਰਿਕ ਆਕਸਾਈਡ ਤੋਂ ਜਿਹੜਾ ਪਰਹੇਜ਼ ਕਰਨਾ ਚਾਹੀਦਾ।
ਜੀ ਸਰ, ਚਲੋ ਸਾਰੇ ਗੱਲਾਂ ਤਕਰੀਬਨ ਤਕਰੀਬਨ ਕਲੀਅਰ ਹੋ ਗਈਆਂ ਨੇ। ਜੇ ਹੁਣ ਮੈਂ ਸਾਵਧਾਨੀਆਂ ਦੀ ਗੱਲ ਕਰਾਂ ਵੀ ਕਿਹੜੇ ਕਿਹੜੇ ਧਿਆਨ ਨੇ ਨਾਈਟ੍ਰਿਕ ਆਕਸਾਈਡ ਲੈਣ ਵੇਲੇ, ਕਿਹੜੇ ਕਿਹੜੀਆਂ ਸਾਵਧਾਨੀਆਂ ਨੇ ਜਿਹੜੀਆਂ ਆਮ ਲੋਕਾਂ ਨੂੰ ਵਰਤਣੀਆਂ ਚਾਹੀਦੀਆਂ ਨੇਗੀਆਂ, ਥੋੜ੍ਹੇ ਉਹਨਾਂ ਬਾਰੇ ਵੀ ਜਾਣਨਾ ਪਾਓ।
ਦੇਖੋ, ਇੱਕ ਤਾਂ ਇਹਨੂੰ ਭੁੱਖੇ ਪੇਟ ਨਹੀਂ ਲੈਣਾ ਚਾਹੀਦਾ। ਭੁੱਖੇ ਪੇਟ ਲੈਣਾ, ਸੌਰੀ, ਇਹਨੂੰ ਇਹਨੂੰ ਭੁੱਖੇ ਪੇਟ ਲੈਣਾ ਜਿਹੜਾ ਉਹ ਵਧੀਆ ਮੰਨਿਆ ਜਾਂਦਾ ਹੈਗਾ। ਸ਼ੂਗਰ ਤੇ ਜੰਕ ਫੂਡ ਤੋਂ ਜਿਹੜਾ ਆਪਾਂ ਨੂੰ ਬਚਣਾ ਪਏਗਾ। ਨਾਈਟ੍ਰਿਕ ਆਕਸਾਈਡ ਜਿਹੜਾ ਇਸ ਚੀਜ਼ ਨੂੰ, ਇਹ ਇਹ ਚੀਜ਼ ਜਿਹੜੀ ਹੈ ਨਾਈਟ੍ਰਿਕ ਆਕਸਾਈਡ ਨੂੰ ਕਿੱਲ ਕਰ ਦਿੰਦੇ, ਖਤਮ ਕਰ ਦਿੰਦਾ ਹੈਗਾ ਅੰਦਰੋਂ। ਜਿਹੜਾ ਸ਼ੂਗਰ ਤੇ ਜੰਕ ਫੂਡ ਆ, ਆਪਣੇ ਅੰਦਰ ਦਾ ਨਾਈਟ੍ਰਿਕ ਆਕਸਾਈਡ ਖਤਮ ਕਰ ਦਿੰਦਾ। ਇੱਥੋਂ ਤੱਕ ਕਿ ਨਾੜਾਂ ਦੇ ਅੰਦਰ ਜਿੱਥੋਂ ਨਾਈਟ੍ਰਿਕ ਆਕਸਾਈਡ ਬਣਨਾ ਹੁੰਦਾ, ਉੱਥੇ ਵੀ ਅਟੈਕ ਹੁੰਦਾ ਇਸ ਚੀਜ਼ ਦਾ ਸ਼ੂਗਰ ਤੇ ਜੰਕ ਫੂਡ ਦੇ ਨਾਲ। ਸੋ ਇਹ ਚੀਜ਼। ਫਿਰ ਅੱਗੇ ਸਟ੍ਰੈਸ ਜਿਹੜਾ ਹੈਗਾ, ਜੇ ਕਿਸੇ ਦੇ ਅੰਦਰ ਤਣਾਅ ਹੈ, ਡਿਪਰੈਸ਼ਨ ਹੈ, ਉਹ ਜਿਹੜੇ ਆਕਸੀਡੇਟਿਵ ਸਟ੍ਰੈਸ ਹੈ, ਉਹ ਜਿਹੜੇ ਨਾਈਟ੍ਰਿਕ ਆਕਸਾਈਡ ਦਾ ਨਾਸ ਕਰਦਾ ਅੰਦਰੋਂ, ਜਿਹੜਾ ਉਹਨੂੰ ਖਤਮ ਕਰ ਦਿੰਦਾ। ਤਾਂ ਹੀ ਤੁਸੀਂ ਨੋਟ ਕਰੋਗੇ ਵੀ ਜਿੰਨੇ ਵੀ ਮੈਂ ਰੋਗ ਬੋਲੇ ਨੇ, ਉਹਨਾਂ ਉਹਨਾਂ ਉਹ ਰੋਗ ਬੋਲੇ ਨੇ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਜਿਹੜਾ ਨਾਈਟ੍ਰਿਕ ਆਕਸਾਈਡ ਘਟਿਆ ਹੋਏਗਾ ਤਾਂ ਉਹਨਾਂ ਨੂੰ ਉਹ ਰੋਗ ਹੋਏ ਪਏ ਹੋਣਗੇ। ਫਿਰ ਅੱਗੇ ਆ ਜਾਂਦਾ ਜੀ, ਬੀਪੀ ਚੈੱਕ ਕਰਦੇ ਰਹਿਣਾ ਚਾਹੀਦਾ। ਜੇਕਰ ਬੀਪੀ ਘਟਦਾ ਹੈਗਾ ਤਾਂ ਉਹਨਾਂ ਰੋਗੀਆਂ ਨੂੰ ਆਪਾਂ ਨੇ ਨਾਈਟ੍ਰਿਕ ਆਕਸਾਈਡ ਨਹੀਂ ਦੇਣਾ, ਕਿਉਂਕਿ ਇਹ ਬੀ ਵਧੇ ਹੋਏ ਬੀਪੀ ਨੂੰ ਘਟਾਉਂਦਾ ਹੈਗਾ ਇਹ। ਇਸ ਤੋਂ ਇਲਾਵਾ ਹਾਈਡਰੇਸ਼ਨ ਜ਼ਰੂਰੀ ਹੈ, ਪਾਣੀ ਜਿਹੜਾ ਵੱਧ ਤੋਂ ਵੱਧ ਪੀਣਾ ਹੈਗਾ। ਪਾਣੀ ਵੀ ਜਿਹੜਾ ਹੈ ਉਹ ਪੀਣਾ ਹੈ ਆਪਾਂ ਨੇ ਐਲਕਲਾਈਨ ਵਾਟਰ, ਜਿਹੜਾ ਕਿ ਮੈਂ ਅਕਸਰ ਬਣਾਉਣਾ ਜਿਹੜਾ ਉਹ ਦੱਸ ਦਿੰਦਾ ਹੁੰਦਾ, ਜਿਹੜਾ ਕਿ ਮੈਨੂੰ ਫੋਨ ਕਰਕੇ ਪੁੱਛਦਾ, ਉਹਦੇ ਵਿੱਚ ਕੁਝ ਚੀਜ਼ਾਂ ਪਾਣੀਆਂ ਹੁੰਦੀਆਂ ਨੇ ਤੇ ਉਹ ਚੀਜ਼ਾਂ ਐਲਕਲਾਈਨ ਵਾਟਰ ਜਿਹੜਾ ਆਪਾਂ ਨੇ ਇਲੈਕਟ੍ਰੋਲਾਈਟ ਪਾਣੀ ਜਿਹੜਾ ਆਪਾਂ ਨੇ ਪੀਣਾ। ਆਮ ਫੋਕਾ ਪਾਣੀ ਪੀਓਗੇ, ਉਹਦਾ ਕੋਈ ਆਪਾਂ ਨੂੰ ਫਾਇਦਾ ਨਹੀਂ ਹੋਣ ਲੱਗਾ ਹੈਗਾ।
ਸੋ ਕੋਚ ਸਾਹਿਬ, ਤੁਸੀਂ ਅੱਜ ਨਾਈਟ੍ਰਿਕ ਆਕਸਾਈਡ ਬਾਰੇ ਵਿਸਥਾਰ ਦੇ ਨਾਲ ਦੱਸਿਆ ਹੈਗਾ। ਜੇ ਆਪਾਂ ਸਿੱਧੀ ਗੱਲ ਆਮ ਭਾਸ਼ਾ 'ਚ ਕਹਿ ਦਈਏ ਵੀ ਸੌ ਦੁੱਖਾਂ ਦੀ ਇੱਕ ਦਾਰੂ, ਉਹਦਾ ਨਾਮ ਦੱਸਿਆ ਹੈਗਾ। ਸੋ ਨਾਈਟ੍ਰਿਕ ਆਕਸਾਈਡ ਕਿਵੇਂ ਲੈਣਾ ਚਾਹੀਦਾ, ਕਿਹਨੂੰ ਲੈਣਾ ਚਾਹੀਦਾ, ਕਿੰਨੀ ਮਾਤਰਾ ਦੇ ਵਿੱਚ ਲੈਣਾ ਚਾਹੀਦਾ ਤੇ ਇਸ ਨੂੰ ਲੈਣ ਨਾਲ ਕਿਹੜੇ-ਕਿਹੜੇ ਰੋਗਾਂ ਦਾ ਇਲਾਜ ਹੋ ਜਾਂਦਾ ਜਾਂ ਕਿਹੜੇ-ਕਿਹੜੇ ਰੋਗਾਂ ਦੇ ਉੱਪਰ ਕਾਬੂ ਪਾਇਆ ਜਾ ਸਕਦਾ। ਉਮੀਦ ਹੈ ਸਾਡੇ ਦਰਸ਼ਕਾਂ ਨੂੰ ਅੱਜ ਦੀ ਇਹ ਜਾਣਕਾਰੀ ਬਿਲਕੁਲ ਪਸੰਦ ਆਈ ਹੋਵੇਗੀ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ ਸਾਨੂੰ ਦੱਸਣਾ ਜ਼ਰੂਰ। ਸੋ ਕੋਚ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਸੋ ਕੋਚ ਸਾਹਿਬ ਦੁਆਰਾ ਦਿੱਤੀ ਅੱਜ ਦੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਇੱਕ ਅਹਿਮ ਵਿਸ਼ੇ ਦੇ ਉੱਪਰ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।